ਹਾਂਜੀ ਦੋਸਤੋ, ਅਬੋਹਰ ਕਿੰਨੂ ਮੰਡੀ ਤੋਂ ਲਾਈਵ ਜੁੜੇ ਹੋ ਤੁਸੀਂ ਸਾਰੇ ਵੀਰ। ਤਾਂ ਅੱਜ ਤੀਹ ਜਨਵਰੀ ਦੋ ਹਜ਼ਾਰ ਚੌਵੀ ਦੇ ਭਾਅ ਕੀ ਆ ਮੰਡੀ ਦੇ ਵਿੱਚ, ਉਹ ਜਾਣਕਾਰੀ ਤੁਹਾਨੂੰ ਦੇਵਾਂਗੇ। ਜਿਹੜੇ ਜਿਹੜੇ ਵੀ ਵੀਰ ਜੁੜਨ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਅੱਜ ਦੇ ਭਾਅ ਕੀ ਰਹੇ ਹੈ, ਉਹ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲਣੀ ਹੈ। ਤਾਂ ਬੜੀ ਅਹਿਮ ਵੀਡੀਓ ਅੱਜ ਦੀ, ਕਿਉਂਕਿ ਅੱਜ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਜਿਹੜੇ ਆਗੂ ਹੈ, ਉਹ ਵੀ ਮੰਡੀ 'ਚ ਪਹੁੰਚ ਗਏ ਸੀ ਤੇ ਉਹਨਾਂ ਨੇ ਕੀ ਕੁਝ ਕੀਤਾ, ਕੀ ਕੁਝ ਹੋਇਆ ਇੱਥੇ, ਉਹ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਮਿਲੂਗੀ। ਤਾਂ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ। ਲਾਈਵ ਤਸਵੀਰਾਂ ਸਿੱਧੀਆਂ ਅਬੋਹਰ ਕਿੰਨੂ ਮੰਡੀ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਤਾਂ ਅੱਜ ਤੀਹ ਜਨਵਰੀ ਦੋ ਹਜ਼ਾਰ ਚੌਵੀ ਦੇ ਜਿਹੜੇ ਰੇਟ ਹੈ, ਉਹ ਤੁਹਾਨੂੰ ਦੱਸ ਰਹੇ ਹਾਂ। ਤਾਂ ਕਿਸਾਨ ਜਥੇਬੰਦੀਆਂ ਦੇ ਆਗੂ ਆ ਜਿਹੜੇ, ਉਹ ਵੀ ਪਹੁੰਚੇ ਹੋਏ ਸੀ ਮੰਡੀ ਦੇ ਵਿੱਚ, ਉਹ ਪਹੁੰਚੇ ਸੀ। ਸ਼ੇਅਰ ਜ਼ਰੂਰ ਕਰ ਦਿਓ, ਜਿਹੜਾ ਵੀ ਵੀਰ ਜੁੜੇ, ਸ਼ੇਅਰ ਵਾਲਾ ਬਟਨ ਜ਼ਰੂਰ ਨੱਪੀ ਆਓ ਤਾਂ ਜੋ ਪਤਾ ਲੱਗ ਸਕੇ ਕਿ ਜਿਹੜਾ ਰੇਟ ਹੈ ਵੀਰਾਂ ਨੂੰ ਆਪਣਿਆਂ ਨੂੰ, ਉਹ ਕੀ ਚੱਲ ਰਿਹਾ। ਅਬੋਹਰ ਕਿੰਨੂ ਮੰਡੀ ਤੋਂ ਲਾਈਵ ਜੁੜੇ ਹੋਏ ਹੋ ਤੁਸੀਂ ਤੇ ਤੁਹਾਨੂੰ ਦੱਸ ਰਹੇ ਹਾਂ ਅੱਜ ਦੇ ਜਿਹੜੇ ਭਾਅ ਉਹ ਕੀ ਰਹੇ ਆ। ਮਨਜੀਤ ਗਿੱਲ ਬਾਈ, ਧੰਨਵਾਦ ਜੀ। ਤਾਂ ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ। ਮੰਡੀ ਦੇ ਵਿੱਚ ਕਿੰਨੂ ਦੀ ਆਮਦ ਲਗਾਤਾਰ ਜਾਰੀ ਹੈ। ਤਾਂ ਮੰਡੀ ਦੇ ਵਿੱਚ ਜਿਹੜਾ ਕਿੰਨੂ ਹੈ, ਉਹ ਲਗਾਤਾਰ ਆ ਰਿਹਾ, ਲਗਾਤਾਰ ਮੰਡੀ ਦੇ ਵਿੱਚ ਕਿੰਨੂ ਹੈ ਜਿਹੜਾ ਉਹ ਆ ਰਿਹਾ ਹੈ। ਰੇਟ ਹੈ ਜਿਹੜਾ ਉਹ ਕੀ ਰਿਹਾ, ਉਹ ਜਾਣਕਾਰੀ ਹੈ ਜਿਹੜੀ ਉਹ ਤੁਹਾਨੂੰ ਦੇਵਾਂਗੇ। ਤਾਂ ਜਿਹੜੇ ਵੀ ਵੀਰ ਜੁੜਨ, ਉਹ ਵੀਡੀਓ ਸ਼ੇਅਰ ਜ਼ਰੂਰ ਕਰਨ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਆਪਣੀ ਜਾਣਕਾਰੀ ਹੈ। ਜਤਨ ਸੱਭਰਵਾਲ, ਧੰਨਵਾਦ ਵੀਰ। ਲਾਈਵ ਤਸਵੀਰਾਂ ਅਬੋਹਰ ਕਿੰਨੂ ਮੰਡੀ ਦੀਆਂ ਵਿਖਾ ਰਹੇ ਹਾਂ ਤੁਹਾਨੂੰ। ਅੱਜ ਦੇ ਜਿਹੜੇ ਭਾਅ ਵੀਰੋ, ਉਹ ਮੰਡੀ ਦੇ ਵਿੱਚ ਪੰਦਰਾਂ ਰੁਪਏ ਕਿੰਨੂ ਹੈ ਜਿਹੜਾ ਵਧੀਆ ਕੁਆਲਿਟੀ ਦਾ, ਉਹ ਪੰਦਰਾਂ ਰੁਪਏ ਵਿਕਿਆ। ਅਬੋਹਰ ਮੰਡੀ ਦੇ ਵਿੱਚ ਅੱਜ ਕਿੰਨੂ ਹੈ ਜਿਹੜਾ ਉਹ ਪੰਦਰਾਂ ਰੁਪਏ ਵਿਕਿਆ ਹੈ। ਅਬੋਹਰ ਮੰਡੀ ਦੇ ਵਿੱਚ ਕਿੰਨੂ ਦਾ ਜਿਹੜਾ ਅੱਜ ਰੇਟ ਹੈ, ਉਹ ਪੰਦਰਾਂ ਰੁਪਏ ਸਿਰਾ ਰੇਟ ਰਿਹਾ। ਤਾਂ ਅੱਜ ਇੱਕ ਮਸਲਾ ਜਿਹੜਾ ਉਹ ਜਥੇਬੰਦੀਆਂ ਵੱਲੋਂ ਚੱਕਿਆ ਗਿਆ ਸੀ ਕਿ ਮੰਡੀ 'ਚ ਜਿਹੜੀ ਕੇਰ ਹੈ ਉਹ ਕਿਸਾਨਾਂ ਵੱਲੋਂ ਲਿਆਂਦੀ ਨਹੀਂ ਜਾ ਰਹੀ। ਉਹ ਇਹਨਾਂ ਦਾ ਇਹ ਕਹਿਣਾ ਸੀ ਕਿ ਜਿਹੜੇ ਵੈਕਸਿੰਗ ਪਲਾਂਟਾਂ ਵਾਲੇ ਆ, ਉਹ ਕੇਰ ਹੈ ਜਿਹੜੀ ਮੰਡੀ ਦੇ ਵਿੱਚ ਉਹਨਾਂ ਵੱਲੋਂ ਭੇਜੀ ਗਈ ਹੈ। ਇਹਨਾਂ ਵੱਲੋਂ ਜਿਹੜੇ ਦੋਸ਼ ਹੈ ਉਹ ਅੱਜ ਲਾਏ ਗਏ ਆ। ਤਾਂ ਮਾਰਕੀਟ ਕਮੇਟੀ ਦੇ ਕਰਮਚਾਰੀਆਂ ਨੂੰ ਨਾਲ ਲੈ ਕੇ ਜਿਹੜਾ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਸੀ ਜਿਹੜੇ, ਉਹ ਇੱਥੇ ਪਹੁੰਚੇ ਸੀ ਤੇ ਉਹਨਾਂ ਵੱਲੋਂ ਜਿਹੜਾ ਇਹ ਮਾਮਲਾ ਉਜਾਗਰ ਕੀਤਾ ਗਿਆ ਕਿ ਰੇਟ ਹੈ ਜਿਹੜਾ ਦੋ ਤਿੰਨ ਦਿਨ ਬਣਿਆ ਸੀ, ਤਾਂ ਉਸ ਰੇਟ ਨੂੰ ਕਿਤੇ ਨਾ ਕਿਤੇ ਖਰਾਬ ਕਰਨ ਲਈ ਇਹਨਾਂ ਦੇ ਜਿਹੜੇ ਦੋਸ਼ਾਂ ਅਨੁਸਾਰ ਹੈ, ਉਸ ਕਰਕੇ ਜਿਹੜਾ ਮਾਮਲਾ ਹੈ ਉਹ ਚੱਕਿਆ ਗਿਆ ਸੀ ਉਹਨਾਂ ਵੱਲੋਂ। ਤਾਂ ਲਾਈਵ ਸਵਾ ਗਿਆਰਾਂ ਦੀ ਬੋਲੀ ਲਾਈਵ ਦਿਖਾ ਦਈਏ ਤੁਹਾਨੂੰ, ਸ਼ੇਅਰ ਕਰ ਦਿਓ।
ਸਵਾ ਗਿਆਰਾਂ ਰੁਪਏ ਜੀ, ਸਵਾ ਗਿਆਰਾਂ ਜੀ, ਸਵਾ ਗਿਆਰਾਂ, ਸਵਾ ਗਿਆਰਾਂ ਜੀ, ਸਵਾ ਗਿਆਰਾਂ ਜੀ, ਸਵਾ ਗਿਆਰਾਂ, ਸਵਾ ਗਿਆਰਾਂ ਜੀ, ਸਵਾ ਗਿਆਰਾਂ, ਸਵਾ ਗਿਆਰਾਂ ਜੀ, ਸਵਾ ਗਿਆਰਾਂ, ਸਵਾ ਗਿਆਰਾਂ ਜੀ, ਸਵਾ ਗਿਆਰਾਂ ਜੀ, ਸਵਾ ਗਿਆਰਾਂ, ਸਵਾ ਗਿਆਰਾਂ ਜੀ, ਸਵਾ ਗਿਆਰਾਂ, ਸਵਾ ਗਿਆਰਾਂ ਜੀ, ਖਾਨ ਸਾਹਿਬ, ਸਵਾ ਗਿਆਰਾਂ, ਸਵਾ ਇਸ ਬਾਤ ਸਵਾ ਗਿਆਰਾਂ ਜੀ, ਭਾਈ ਜੀ, ਸਵਾ ਗਿਆਰਾਂ ਜੀ, ਸਵਾ ਗਿਆਰਾਂ, ਸਵਾ ਗਿਆਰਾਂ ਜੀ, ਸਵਾ ਗਿਆਰਾਂ, ਸਵਾ ਗਿਆਰਾਂ ਜੀ, ਸਵਾ ਗਿਆਰਾਂ ਰੁਪਏ, ਸਵਾ ਗਿਆਰਾਂ ਜੀ, ਸਵਾ ਗਿਆਰਾਂ, ਸਵਾ ਗਿਆਰਾਂ ਜੀ, ਸਵਾ ਗਿਆਰਾਂ ਰੁਪਏ, ਸਵਾ ਗਿਆਰਾਂ ਜੀ, ਸਵਾ ਗਿਆਰਾਂ।
ਸਵਾ ਗਿਆਰਾਂ ਦੀ ਬੋਲੀ ਹੈ ਜਿਹੜੀ ਉਹ ਚੱਲ ਰਹੀ ਹੈ।
बोल के बाद में मांगेगा, वो चले जाएंगे, फिर मांगेगा, फिर ना। ਸਵਾ ਗਿਆਰਾਂ ਰੁਪਏ ਜੀ, ਸਵਾ ਗਿਆਰਾਂ ਜੀ, ਸਵਾ ਗਿਆਰਾਂ, ਸਵਾ ਗਿਆਰਾਂ ਜੀ, ਸਵਾ ਗਿਆਰਾਂ ਸ਼ੁਰੂ ਕਰ ਕਰਕੇ ਸਵਾ ਗਿਆਰਾਂ, ਸਵਾ ਗਿਆਰਾਂ ਜੀ, ਸਵਾ ਗਿਆਰਾਂ, ਸਵਾ ਗਿਆਰਾਂ ਜੀ, ਸਵਾ ਗਿਆਰਾਂ ਜੀ।
ਸਵਾ ਗਿਆਰਾਂ ਰੁਪਏ ਬੋਲੀ ਹੈ ਜਿਹੜੀ ਉਹ ਲੱਗ ਰਹੀ ਹੈ, ਪਰ ਜਿਹੜਾ ਚੱਲ ਰਹੀ ਹੈ, ਜਾਰੀ ਹੈ। ਅਬੋਹਰ ਕਿੰਨੂ ਮੰਡੀ ਅੱਜ ਦੇ ਜਿਹੜੇ ਭਾਅ ਕੀ ਰਹੇ ਹੈ? ਹਾਂਜੀ ਬਾਈ, ਕੀ ਰੇਟ ਰਿਹਾ ਅੱਜ?
ਅੱਜ ਤੇਰਾਂ ਰੁਪਏ ਵਿੱਚ।
ਤੇਰਾਂ ਰੁਪਏ। ਤੇ ਐਵਰੇਜ ਰੇਟ ਹੈ
ਐਵਰੇਜ ਤੇਰਾਂ ਰੁਪਏ ਐਵਰੇਜ ਰੇਟ ਹੈ, ਗਿਆਰਾਂ ਤੋਂ ਤੇਰਾਂ।
ਉੱਚਾ
ਵੈਸੇ ਉਸ ਉੱਤੇ ਨਹੀਂ ਇਸ ਤੋਂ ਉੱਤੇ ਨਹੀਂ।
ਹੈ। ਠੀਕ ਹੈ, ਤਾਂ ਤੇਰਾਂ ਰੁਪਏ ਬਾਈ ਨੇ ਦੱਸਿਆ ਕਿ ਮੰਡੀ ਦੇ ਵਿੱਚ ਜਿਹੜਾ ਕਿੰਨੂ ਆ ਉਹਨਾਂ ਕੋਲੇ ਵਿਕਿਆ। ਤਾਂ ਇਧਰ ਵਧੀਆ ਕਿੰਨੂ ਚਮਕਦਾਰ ਆ, ਕੀ ਰੇਟ ਵਿਕਿਆ?
ਵਿਕਿਆ ਨਹੀਂ ਜੀ ਅਜੇ।
ਕੀ ਰੇਟ ਲੱਗਿਆ?
ਲੱਗਿਆ ਨਹੀਂ ਰੇਟ ਅਜੇ, ਤਾਂ ਵਾਰੀ ਆਈ ਜਾਂਦੀ ਹੈ।
ਕਿੰਨੇ ਕੁ ਰੇਟ ਹੈ?
ਪੂਰੀ ਗੱਡੀ ਹੈ ਜੀ।
ਇੱਕ ਸੌ ਬੱਤੀ।
ਕੀ ਸੋਚ ਕੇ ਕੀ ਆਇਆ, ਕੀ ਰੇਟ ਹੋਣਾ ਚਾਹੀਦਾ?
ਕੱਲ ਦੀ ਵੀਡੀਓ ਵੇਖ ਕੇ ਅਸੀਂ ਵੇਖਿਆ ਵੀ ਉੱਨੀ ਰੁਪਏ ਵਿਕਿਆ ਲਾਸਟ ਦਾ। ਅਸੀਂ ਸੋਚਦੇ ਵੀ ਅਠਾਰਾਂ ਉੱਨੀ ਰੁਪਏ ਵਿਕ ਜਾਵੇ।
ਅੱਜ ਵਿਕੂਗਾ ਅਠਾਰਾਂ ਨਹੀਂ ਵਿਕੂਗਾ?
ਹਾਂਜੀ, ਮਾਲ ਇੱਕ ਨੰਬਰ ਹੈ ਜੀ ਆਪਣਾ, ਵਿਕੂਗਾ ਜੀ।
ਚਮਕਦਾਰ ਆ। ਬਾਈ ਨੇ ਕੱਲ ਜਿਹੜਾ ਵੀਡੀਓ ਵੇਖੀ ਸੀ ਵੀ ਕੱਲ ਉੱਨੀ ਰੁਪਏ ਵਿਕਿਆ ਤੇ ਉਮੀਦ ਆ ਕਹਿੰਦੇ ਸਾਡੇ ਵਾਲਾ ਵੀ ਉੱਨੀ ਰੁਪਏ ਵਿਕੂਗਾ। ਮਾਲ ਤੁਸੀਂ ਦੇਖ ਸਕਦੇ ਹੋ, ਪੂਰਾ ਇੱਕ ਨੰਬਰ ਮਾਲ ਹੈ ਜਿਹੜਾ ਉਹ ਮੰਡੀ ਦੇ ਵਿੱਚ ਆ ਰਿਹਾ। ਤਾਂ ਜਿਹੜੀ ਮੰਡੀ 'ਚ ਕਿੰਨੂ ਦੀ ਆਮਦ ਹੈ ਉਹ ਲਗਾਤਾਰ ਜਾਰੀ ਹੈ। ਕਿਸਾਨ ਮੰਡੀ 'ਚ ਕਿੰਨੂ ਹੈ ਜਿਹੜਾ ਲੈ ਕੇ ਆ ਰਹੇ ਹੈ ਤੇ ਰੇਟ ਹੈ ਜਿਹੜਾ ਅੱਜ ਦਾ ਪੰਦਰਾਂ ਰੁਪਏ ਸਿਰਾ ਜਿਹੜਾ ਉਹ ਮੰਡੀ 'ਚ ਰਿਹਾ। ਤਾਂ ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮਾਲ ਤੁਹਾਨੂੰ ਇੱਕ ਵਾਰੀ ਨਜ਼ਰ ਮਰਾ ਦਈਏ ਆ, ਦੂਰ ਤੱਕ ਤੁਸੀਂ ਦੇਖ ਸਕਦੇ ਹੋ ਕਿੰਨਾ ਕੁ ਮਾਲ ਹੋ ਸਕਦਾ ਹੈ। ਤਾਂ ਲਵਪ੍ਰੀਤ ਬਰਾੜ, ਗੁਰਸਾਹਿਬ ਸਿੱਧੂ ਸਾਹਿਬ, ਸਵਰਾਜ ਸਰਪੰਚ ਜੀ, ਗੁਰਮੀਤ ਸਿੰਘ ਮੀਤਾ ਜੀ, ਆ ਜਿਹੜੇ ਵੀ ਪਵਨ ਬਿਸ਼ਨੋਈ ਜੀ, ਸਨਮਦੀਪ ਬਾਈ, ਜਿਹੜੇ ਵੀ ਜੁੜ ਰਹੇ ਆ, ਵੀਡੀਓ ਸ਼ੇਅਰ ਜ਼ਰੂਰ ਕਰੋ, ਕਮੈਂਟ ਜਿਹੜੇ ਕਰੋ। ਧੰਨਵਾਦ ਤੁਹਾਡਾ ਸਾਰਿਆਂ ਦਾ। ਤਾਂ ਅੱਜ ਦੇ ਜਿਹੜੇ ਭਾਅ ਹੈ ਉਹ ਪੰਦਰਾਂ ਰੁਪਏ ਕਿੰਨੂ ਹੈ ਜਿਹੜਾ ਅਬੋਹਰ ਮੰਡੀ ਦੇ ਵਿੱਚ ਅੱਜ ਵਿਕਿਆ ਤੇ ਗਿਆਰਾਂ ਤੋਂ ਤੇਰਾਂ ਰੁਪਏ ਜਿਹੜਾ ਐਵਰੇਜ ਭਾਅ ਮੰਡੀ 'ਚ ਹੋ ਰਿਹਾ। ਤਾਂ ਅੱਜ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਸੰਯੁਕਤ ਕਿਸਾਨ ਮੋਰਚੇ ਦੇ ਜਿਹੜੇ ਆਗੂ ਸੀ, ਉਹ ਮੰਡੀਆਂ ਦੇ ਵਿੱਚ ਪਹੁੰਚ ਕੇ ਮੰਡੀ 'ਚ ਉਹਨਾਂ ਨੇ ਇੱਕ ਇਤਰਾਜ਼ ਪ੍ਰਗਟ ਕੀਤਾ ਸੀ। ਉਹ ਗੱਲਬਾਤ ਵੀ ਕਰਾਂਗੇ ਆਪਾਂ ਆੜ੍ਹਤੀ ਐਸੋਸੀਏਸ਼ਨ ਦੇ ਅਹੁਦੇਦਾਰਾਂ ਦੇ ਨਾਲ ਕਿ ਉਹ ਕੀ ਮਾਮਲਾ ਸੀ। ਤਾਂ ਉਹਨਾਂ ਵੱਲੋਂ ਇੱਕ ਇਤਰਾਜ਼ ਹੈ ਜਿਹੜਾ ਕੀਤਾ ਗਿਆ ਕਿ ਰੇਟ ਨੂੰ ਢਾਹ ਲਾਉਣ ਦੀ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਸੰਜੀਵ ਸਾਹਿਬ, ਜਗਦੇਵ ਬੁੱਟਰ ਸਾਹਿਬ, ਕਾਂਚੀ ਢੋਟ ਜੀ, ਵਿਜੇ ਕੁਮਾਰ ਬਿਸ਼ਨੋਈ ਜੀ। ਮੰਡੀ 'ਚ ਜਿਹੜਾ ਕਿੰਨੂ ਹੈ ਉਹ ਲਗਾਤਾਰ ਆ ਰਿਹਾ ਹੈ। ਲਾਈਵ ਬੋਲੀ ਸਵਾ ਗਿਆਰਾਂ ਰੁਪਏ ਦਾ ਨੂੰ ਦਿਖਾਈ ਸੀ। ਆਹ ਮਾਲ ਬਾਈ ਸੋਚ ਕੇ ਆਇਆ ਵੀ ਜਿਹੜਾ ਅਠਾਰਾਂ ਉੱਨੀ ਰੁਪਏ ਵਿਕਣਾ ਚਾਹੀਦਾ। ਤਾਂ ਵੇਖੋ ਕੀ ਰੇਟ ਇਹਦਾ ਵਿਕਦਾ ਮਾਲ ਤੇ ਬੋਲੀ ਹੈ ਜਿਹੜੀ ਉਹ ਮੰਡੀ 'ਚ ਚੱਲ ਰਹੀ ਹੈ। ਠੰਡ ਹੈ ਜਿਹੜੀ ਅੱਜ ਫੇਰ, ਕੱਲ੍ਹ ਵੀ ਬਹੁਤ ਠੰਡ ਸੀ, ਧੁੰਦ ਸੀ, ਅੱਜ ਵੀ ਠੰਡ ਧੁੰਦ ਹੈ। ਤਾਂ ਜਿਹੜਾ ਮੌਸਮ ਹੈ, ਕਿਉਂਕਿ ਮੌਸਮ ਜਦੋਂ ਧੁੱਪਾਂ ਦੋ ਦਿਨ ਲੱਗੀਆਂ ਸੀ ਤਾਂ ਰੇਟ ਹੈ ਜਮਾਂ ਚੱਕਿਆ ਗਿਆ ਸੀ, ਤਾਂ ਉਹ ਸੋਚਿਆ ਜਾ ਰਿਹਾ ਕਿ ਜਿਹੜਾ ਮੌਸਮ ਖੁੱਲੂਗਾ ਤਾਂ ਰੇਟ ਹੈ ਜਿਹੜੇ ਉਹ ਜ਼ਰੂਰ ਵਧਣਗੇ। ਪਵਨ ਕੁਮਾਰ ਜੀ, ਅਸ਼ੋਕ ਕੁਮਾਰ ਜੀ ਦਾ ਧੰਨਵਾਦ, ਰਾਮ ਰਾਮ ਬਾਈ। ਤਾਂ ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਅੱਜ ਤੀਹ ਜਨਵਰੀ ਦੋ ਹਜ਼ਾਰ ਚੌਵੀ ਦਿਨ ਮੰਗਲਵਾਰ ਦੇ ਜਿਹੜੇ ਭਾਅ ਉਹ ਪੰਦਰਾਂ ਰੁਪਏ ਕਿਲੋ ਜਿਹੜਾ ਕਿੰਨੂ ਹੈ ਉਹ ਮੰਡੀ ਦੇ ਵਿੱਚ ਅੱਜ ਵਧੀਆ ਕੁਆਲਿਟੀ ਵਾਲਾ ਜਿਹੜਾ ਉਹ ਵਿਕਿਆ ਵੀਰੋ। ਰਕੇਸ਼ ਮਿਗਲਾਨੀ ਜੀ ਕਹਿ ਰਹੀ ਹੈ ਪਿੰਡਾਂ 'ਚ ਵੀ ਤੇਜ਼ੀ ਆ ਗਈ ਹੈ। ਤੀਰਥ ਸਿੰਘ ਬਰਾੜ, ਧੰਨਵਾਦ ਬਾਈ ਜੀ। ਪਿੰਡਾਂ 'ਚ ਕਹਿੰਦੇ ਤੇਜ਼ੀ ਆ ਜਿਹੜੀ ਉਹ ਆਈ ਹੈ। ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਸੇ ਪਿੰਡ ਜਿਹੜਾ ਸੌਦੇ ਆ ਉਹ ਕੀ ਰੇਟ ਹੋ ਰਹੇ ਆ। ਲਾਈਵ ਤੁਹਾਨੂੰ ਦਿਖਾ ਰਹੇ ਹਾਂ ਕੇਰਲਾ ਨੂੰ ਲੈ ਕੇ ਇੱਕ ਰੌਲਾ ਅੱਜ ਜਿਹੜਾ ਪਿਆ ਮੰਡੀ ਦੇ ਵਿੱਚ, ਉਹ ਆਪਾਂ ਗੱਲਬਾਤ ਕਰਾਂਗੇ। ਆੜ੍ਹਤੀ ਐਸੋਸੀਏਸ਼ਨ ਦੇ ਆਗੂ ਆ ਜਿਹੜੇ ਉਹ ਸਾਡੇ ਨਾਲ ਇੰਦਰ ਕੁਮਾਰ, ਉਹ ਸਾਡੇ ਨਾਲ ਨੇ। ਉਹਨਾਂ ਨੂੰ ਪੁੱਛਾਂਗੇ ਕਿ ਅੱਜ ਇੱਕ ਰੌਲਾ ਜਿਹੜਾ ਇੱਕ ਮਸਲਾ ਜਿਹੜਾ ਕਿਸਾਨ ਜਥੇਬੰਦੀਆਂ ਦਾ ਉਹ ਕੀ ਰਿਹਾ, ਕਿਉਂਕਿ ਕਿਸਾਨ ਜਥੇਬੰਦੀਆਂ ਸੰਯੁਕਤ ਮੋਰਚੇ ਦੀ ਅਗਵਾਈ 'ਚ ਪਹੁੰਚੇ ਸੀ ਆਗੂ ਜਿਹੜੇ। ਵਧੀਆ ਕਿੰਨੂ ਅੱਜ ਪੰਦਰਾਂ ਰੁਪਏ ਵਿਕਿਆ ਬਾਈ ਸਰਦਾਰ ਫਰੂਟ ਵਾਲੇ। ਸੁਰੇਸ਼ ਧਾਰਨ ਬਿਸ਼ਨੋਈ, ਧੰਨਵਾਦ ਬਾਈ ਜੀ। ਤਾਂ ਰੇਟ ਹੈ ਜਿਹੜਾ ਤੁਹਾਨੂੰ ਮੰਡੀ 'ਚ ਦਿਖਾ ਰਹੇ ਹਾਂ, ਗੱਲਬਾਤ ਕਰਾਂਗੇ ਵੀ ਇੱਕ ਮਸਲਾ ਅੱਜ ਉੱਠਿਆ ਸੀ ਮੰਡੀ ਦੇ ਵਿੱਚ, ਉਹ ਕਿਉਂ ਉੱਠਿਆ ਤੇ ਕੀ ਉਹਦੇ 'ਚ ਕਿਸਾਨ ਮੋਰਚੇ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਦਾ ਕੀ ਕਹਿਣਾ ਹੈ ਤੇ ਕੀ ਗੱਲਬਾਤ ਹੋਈ ਹੈ ਤੇ ਨਿਬੜੀ ਕੀ ਹੈ, ਉਹ ਆਪਾਂ ਜਾਣਕਾਰੀ ਲੈ ਲਈ। ਇੱਕ ਵਾਰੀ ਮੰਡੀ ਤੁਸੀਂ ਦੇਖ ਲਓ। ਜਿਹੜੇ ਜਿਹੜੇ ਵੀਰ ਜੁੜੇ ਆ, ਵੀਡੀਓ ਸ਼ੇਅਰ ਕਰ ਦਿਆ ਕਰੋ ਬਾਈ, ਵੀਡੀਓ ਸ਼ੇਅਰ ਨਹੀਂ ਕਰਦੇਗੇ ਜਿਹਦੇ ਕਰਕੇ ਸਾਨੂੰ ਥੋੜ੍ਹਾ ਜਿਹਾ ਮਹਿਸੂਸ ਹੁੰਦਾ। ਤਾਂ ਇੰਦਰ ਜੀ, ਅੱਜ ਕੀ ਮਸਲਾ ਕੀ ਹੋਇਆ ਜਿਹੜਾ ਕਿਸਾਨ ਆਗੂ ਆ ਜਿਹੜੇ ਉਹ ਪਹੁੰਚੇ ਸੀਗੇ, ਮਾਰਕੀਟ ਕਮੇਟੀ ਦੇ ਅਧਿਕਾਰੀ ਵੀ, ਕਰਮਚਾਰੀ ਵੀ ਨਾਲ ਆਏ ਸੀਗੇ, ਤੁਹਾਨੂੰ ਵੀ ਨਾਲ ਲੈ ਕੇ, ਕੀ ਮਾਮਲਾ ਸੀਗਾ?
ਸਤਿ ਸ੍ਰੀ ਅਕਾਲ ਜੀ। ਇਹ ਅਹ, ਕਿੰਨੂ ਜਿਹੜਾ ਮੰਡੀ ਦੇ ਵਿੱਚ ਵਿਕੀ ਜਾਂਦਾ, ਕੁਝ ਬੰਦੇ ਥੋੜ੍ਹਾ ਜਿਹਾ ਕੇਰ ਕੂਰ ਲੈ ਕੇ ਆ ਰਹੇ ਸੀਗੇ ਤੇ ਸਾਡੇ ਵੱਲੋਂ ਆਸ਼ਵਾਸਨ ਪਹਿਲਾਂ ਵੀ ਗੱਲਬਾਤ ਹੋਈ ਸੀ ਵੀ ਕੇਰ ਨਹੀਂ ਵੇਚਾਂਗੇ, ਕਿਉਂ ਕੇਰ ਕਰਕੇ ਨਾ ਕੇਰ ਕੀ ਹੈ, ਰੇਟ ਡਿੱਗਦੀ ਹੈ, ਚੰਗੇ ਮਾਲ ਦਾ ਰੇਟ ਡਿੱਗਦੀ ਹੈ। ਤੇ ਸਾਡੇ ਵੱਲੋਂ ਇਹ ਆਸ਼ਵਾਸਨ ਸੀ ਵੀ ਨਹੀਂ, ਅਸੀਂ ਕੇਰ ਨਹੀਂ ਵੇਚਾਂਗੇ, ਪਰ ਇੱਕ ਅੱਧੇ ਆੜ੍ਹਤੀਏ ਨੇ ਕਿਸੇ ਕੋਲ ਕੇ ਆਈ ਸੀ ਕੇਰ ਤੇ ਇੱਕ ਦੋ ਦਿਨ ਹੋ ਗਏ ਕੇਰ ਕਹਿੰਦੇ ਵੇਚੀ ਜਾਂਦੇ ਆ, ਕੋਈ ਆਉਣ ਲੱਗੀ ਤੇ ਅਸੀਂ ਉਹਨਾਂ ਨੂੰ ਕੱਲ੍ਹ ਇਤਲਾਹ ਕਰਤਾ ਸੀਗਾ ਵੀ ਮੰਡੀ ਦੇ ਵਿੱਚ ਕੋਈ ਆਵੇ ਤਾਂ ਕੇਰ ਨਾ ਵੇਚੋ, ਜੇ ਕੋਈ ਲਿਆਇਆ ਗਲਤੀ ਨਾਲ ਵਾਪਸ ਲੈ ਜਾਏਗਾ, ਵੀ ਕੇਰ ਵੇਚਾਂਗੇ ਤਾਂ ਚੰਗਾ ਮਾਲ ਦਾ ਰੇਟ ਨਹੀਂ ਮਿਲਣਾ। ਤੇ ਐਸੇ ਕਰਕੇ ਸਰਬਸੰਮਤੀ ਨਾਲ ਗੱਲ ਹੋਈ ਸੀਗੀ ਤੇ ਅੱਜ ਉਹ ਆਪਣੇ ਸਾਡੇ ਭਰਾ ਜਿਹੜੇ ਆਏ ਸੀਗੇ, ਉਹਨਾਂ ਨੂੰ ਮਿਲੇ, ਉਹਨਾਂ ਨੇ ਕਈ ਦੁਕਾਨਾਂ ਤੇ ਗੇੜਾ ਵੀ ਮਾਰਿਆ, ਜਿਹੜੀ ਦੁਕਾਨ ਤੇ ਕਿਸੇ ਕੋਲ ਕੇਰ ਜਾਂ ਕੋਈ ਗੋਲੀ ਵਾਲੀ ਜਿਹੜੀ ਬੀ ਗ੍ਰੇਡ ਪਲਾਂਟ ਦੀ ਕੋਈ ਗੋਲੀ ਆਈ ਸੀਗੀ, ਉਹਨਾਂ ਨੂੰ ਆਹੀ ਕਿਹਾ ਵੀ ਤੁਸੀਂ ਇਹ ਜਿਹੜਾ ਮਾਲ ਜਿਹੜਾ ਇਹ ਨਾ ਵੇਚੋ। ਅੱਜ ਤੁਹਾਨੂੰ ਅਸੀਂ ਕਹਿ ਰਹੇ ਹਾਂ ਵੀ ਕਿਉਂ ਚੰਗੇ ਮਾਲ ਦਾ ਰੇਟ ਖਰਾਬ ਨਾ ਹੋਵੇ। ਮੰਡੀ ਦੇ ਵਿੱਚ ਇਹ ਮੰਡੀ 'ਚੋਂ ਰੇਟ ਨਿਕਲੇਗਾ, ਉਹ ਅੱਗੇ ਤੱਕ ਰੇਟ ਜਾਂਦਾ ਹੈ, ਸਾਰੀ ਮੰਡੀਆਂ ਦਾ ਦੂਰ ਦੂਰ ਤੱਕ ਜਾਂਦਾ ਹੈ। ਇਸ ਕਰਕੇ ਇਸ ਮੰਡੀ 'ਚ ਚੰਗਾ ਰੇਟ ਕੱਢੀਏ। ਕੱਲ੍ਹ ਜਿਵੇਂ ਉੱਨੀ ਰੁਪਏ ਵਿਕਿਆ, ਹੁਣ ਸਾਢੇ ਉੱਨੀ ਵਿਕਿਆ, ਉਹ ਅਗਲੀ ਮੰਡੀਆਂ 'ਚ ਪਤਾ ਲੱਗਿਆ ਤਾਂ ਉਹ ਆਪੇ ਤੇਜ਼ ਵੇਚਣਗੇ। ਇਸ ਕਰਕੇ ਕੋਸ਼ਿਸ਼ ਇਹ ਹੈ ਵੀ ਮੰਡੀ ਦਾ ਰੇਟ ਵਧੀਆ ਬਣਿਆ ਰਹੇ ਜੀ।
ਤੇ ਉਹਦੇ 'ਚ ਜਿਹੜਾ ਕੋਈ ਇੱਥੋਂ ਇਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਸੀ ਕਿ ਕੋਈ ਪਲਾਂਟਾਂ ਵਾਲਿਆਂ ਵੱਲੋਂ ਜਿਹੜੇ ਕਹਿੰਦੇ ਇਹ ਕੀਤਾ ਜਾ ਰਿਹਾ।
ਹਾਂ, ਪਲਾਂਟਾਂ ਦਾ ਬੀ ਗ੍ਰੇਡ ਮਾਲ ਜਿਹੜਾ ਗੋਲੀ ਕਹਿ ਦਈਏ, ਬੀ ਗ੍ਰੇਡ ਕਹਿ ਦਈਏ, ਉਹ ਮਾਲ ਜਿਹੜਾ ਮੰਡੀ 'ਚ ਆ ਰਿਹਾ ਸੀਗਾ ਵਿਕਣ ਵਾਸਤੇ, ਇੱਕ ਦੋ ਆੜ੍ਹਤੀਆਂ ਕੋਲ ਆਇਆ ਮਾਲ ਉਹ, ਤੇ ਅਮ, ਸਾਡੇ ਕਿਸਾਨ ਯੂਨੀਅਨ ਜਥੇਬੰਦੀ ਵੱਲੋਂ ਆਹੀ ਕਿਹਾ ਗਿਆ ਸੀਗਾ ਵੀ ਉਹ ਜਿਹੜਾ ਮਾਲ ਆਵੇ ਤਾਂ ਉਹਨੂੰ ਨਾ ਵੇਚੋ, ਕਿਉਂ ਪਲਾਂਟਾਂ ਵਾਲੇ ਜਿਹੜੇ ਆ ਪਹਿਲਾਂ ਮਾਲ ਲੈਣ ਆਏ ਨਹੀਂ, ਤਾਂ ਕਰਕੇ ਵੀ ਅਸੀਂ ਮਾਲ ਬਣਾ ਉਹਨਾਂ ਦੇ ਆਏ ਨਹੀਂ ਮਾਲ ਲੈਣ ਵਾਸਤੇ ਤੇ ਉਹਨਾਂ ਦਾ ਮਾਲ ਨਾ ਵੇਚੋ ਪਲਾਂਟਾਂ ਦਾ। ਤੇ ਪਲਾਂਟਾਂ ਵਾਲਿਆਂ ਦੀ ਦਲੀਲ ਹੋਈ ਸੀ ਵੀ ਮਾਲ ਸਾਡੇ ਮਤਲਬ ਦੀ ਹੈ ਨਹੀਂ, ਕਿ ਉਹ ਕਟਿੰਗ ਉਹਨਾਂ ਦੇ ਮਤਲਬ ਦੀ ਨਹੀਂ ਹੁੰਦੀ ਉੱਥੇ, ਜਿਹੜੀ ਇੱਥੇ ਕਟਿੰਗ ਜਿਹੜੀ ਕਰਕੇ ਲੈਂਦੇ, ਥੈਲੇ 'ਚ ਕਟਿੰਗ ਨਹੀਂ ਹੋ ਰਹੀ, ਸਿੱਧਾ ਡੇਗਦੇ ਆ, ਡੇਗਦੇ ਮਾਲ ਪੋਲਾ ਹੋ ਜਾਂਦਾ। ਪਲਾਂਟ ਵਾਲੇ ਕਹਿੰਦੇ ਵੀ ਹੁਣ ਮਾਲ ਨੂੰ ਕੇਅਰ ਕਰਕੇ ਤੋੜੇ ਤਾਂ ਅਸੀਂ ਮਾਲ ਖਰੀਦਣ ਨੂੰ ਤਿਆਰ ਸੀਗੇ। ਇਸ ਕਰਕੇ ਥੋੜ੍ਹਾ ਉਸ ਟਾਈਮ ਡਿਸਪਿਊਟ ਸੀਗਾ ਤੇ ਉਸੇ ਕਰਕੇ ਉਹ ਕਹਿ ਰਹੇ ਸੀਗੇ।
ਤੇ ਮਾਰਕੀਟ ਕਮੇਟੀ ਦਾ ਕੀ ਰੋਲ ਰਿਹਾ ਜਿਹੜਾ ਅੱਜ ਜਦੋਂ ਤੁਹਾਡੇ ਨਾਲ ਵੀ ਗੱਲਬਾਤ ਕੀਤੀ ਹੈ ਕਿਸਾਨ ਆਗੂਆਂ ਨੇ ਉਹਨਾਂ ਦਾ,
ਹਾਂ, ਮਾਰਕੀਟ ਕਮੇਟੀ ਨੇ ਵੀ ਆਈ ਪਹਿਲਾਂ ਵੀ ਸਾਡੇ ਨਾਲ ਹੀ ਸੀਗੇ ਉਦੋਂ ਵੀ, ਤੇ ਅੱਜ ਵੀ ਉਹ ਆੜ੍ਹਤੀਆਂ ਨੇ ਇੱਕ ਦੋ ਨੂੰ ਜਿਹੜੇ ਜਿੰਨਾਂ ਕੋਲ ਆਇਆ ਸੀ ਉਹਨਾਂ ਨੂੰ ਕਿਹਾ ਵੀ ਤੁਸੀਂ ਜੇ ਕੇਰ ਜੇ ਆਵੇ ਤਾਂ ਕੇਰ ਨਾ ਵੇਚੋ, ਆਵੇ ਤਾਂ ਕੇਰ ਨੂੰ ਤੁਸੀਂ ਵਾਪਸ ਭੇਜ ਦਿਓ।
ਤੇ ਕੀ ਸੰਭਾਵਨਾਵਾਂ ਕੀ ਲੱਗਦੀਆਂ ਹੈਗੀਆਂ? ਜਿਵੇਂ ਪਹਿਲਾਂ ਪੰਦਰਾਂ ਰੁਪਏ, ਕੱਲ੍ਹ ਉੱਨੀ ਰੁਪਏ ਵੀ ਆ ਗਿਆ ਸੀ, ਅੱਜ ਵੀ ਪੰਦਰਾਂ ਰੁਪਏ ਰੇਟ, ਵੀ ਕਿਤੇ ਨਾ ਕਿਤੇ ਜਿਹੜੀ ਤੇਜ਼ੀ ਆ ਹੁਣ, ਕਿਉਂਕਿ ਅੱਜ ਤੀਹ ਜਨਵਰੀ ਹੋ ਗਿਆ,
ਤੇ ਜੀ ਮੌਸਮ ਮੌਸਮ ਤੇ ਹੀ ਹੈ ਜੀ ਸਾਰੀ ਗੱਲ। ਮੌਸਮ ਖੁੱਲ੍ਹਿਆ ਜੀ, ਖੁੱਲ੍ਹਦੇ ਹੀ ਸਾਰਿਆਂ ਨੂੰ ਉਮੀਦਾਂ ਜੀ, ਸਾਨੂੰ ਵੀ ਉਮੀਦ ਹੈ ਜੀ, ਫਾਰਮਰ ਨੂੰ ਵੀ ਉਮੀਦ ਹੈ, ਵਪਾਰੀ ਨੂੰ ਵੀ ਉਮੀਦ ਹੈ ਉਸ ਚੀਜ਼ ਦੀ। ਤੇ ਉਹ ਅੱਗੇ ਮੰਡੀਆਂ 'ਚ ਮਾਲ ਡਿਮਾਂਡ ਬਣਨ ਲੱਗ ਗਈ, ਲੋਕੀ ਖਾਣ ਵਾਲੇ ਵੀ ਅੱਜ ਕੱਲ੍ਹ ਪੁੱਛਣ ਲੱਗੇ ਵੀ ਕਿੰਨੂ ਸਾਨੂੰ ਇੱਕ ਕਰੇਟ ਚਾਹੀਦਾ, ਦੋ ਕਰੇਟ ਚਾਹੀਦੇ ਹੈ, ਮੰਡੀ ਸਾਡੇ ਕੋਲ ਵੀ ਲੈ ਕੇ ਜਾਣ ਲੱਗ ਗਏ, ਤੇ ਉਸ ਕਰਕੇ ਥੋੜ੍ਹੀ ਡਿਮਾਂਡ ਬਣੀ ਹੈ ਜੀ। ਤੇ ਉਸੇ ਤੋਂ ਉਮੀਦ ਹੈ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਹੈ ਜੇ ਮੌਸਮ ਖੁੱਲ੍ਹਾ ਰਿਹਾ ਤਾਂ ਰੁਪਈਆ ਦੋ ਰੁਪਈਆ ਹੋਰ ਖਿਸਕੂਗਾ ਬਾਜ਼ਾਰ।
ਮਤਲਬ ਰੇਟ ਵਧਣ ਦੀ ਉਮੀਦ ਹੈਗੀ ਵੀ ਜਿਵੇਂ ਸ਼ੁਰੂਆਤ ਦੇ ਵਿੱਚ ਵੀਹ ਰੁਪਏ ਤੱਕ ਵੀ ਕਿੰਨੂ ਵਿਕਦਾ ਰਿਹਾ।
ਹਾਂ ਹਾਂ, ਪਹਿਲਾਂ ਪਹਿਲਾਂ ਵਿਕਦਾ ਰਿਹਾ ਜੀ, ਉਹ ਵੀ ਉਮੀਦ ਹੈ ਜੀ ਆ ਜਿਹੜਾ ਫਰਵਰੀ ਦੇ ਵਿੱਚ ਆਪਣੇ ਉਮੀਦ ਹੈ ਜੀ ਵੀਹ ਰੁਪਈਏ ਦੁਬਾਰਾ ਰੇਟ ਜਿਹੜਾ ਹੈ ਵੇਖਣ ਨੂੰ ਮਿਲੂਗਾ ਆਪਾਂ ਨੂੰ।
ਤੇ ਹੁਣ ਮਤਲਬ ਤੁਸੀਂ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਜਾਂ ਜਿਹੜਾ ਵੀ ਬੰਦਾ ਕੇਰ ਹੈ ਜਿਹੜਾ ਲੈ ਕੇ ਆਉਂਦਾ ਹੈ?
ਅਸੀਂ ਅਪੀਲ ਆਹੀ ਕਰਦੇ ਹਾਂ ਸਾਰੇ ਭਰਾਵਾਂ ਤੋਂ, ਚਾਹੇ ਉਹ ਆਪਾਂ ਪਿੰਡਾਂ ਦੇ ਵਿੱਚ ਵੇਚਦੇ ਹਾਂ, ਆਪਾਂ ਵੇਚਦੇ ਹਾਂ ਦਸ ਵੀਹ ਰੁਪਏ ਕੀ ਰੇਟ ਦੀ ਵੇਚ ਦਿੰਦੇ ਆ, ਜਾਂ ਉਹਨੂੰ ਕਹਿੰਦੇ ਆ ਸਫਾਈ ਕਰਦੇ ਸਾਡੇ ਬਾਗ ਚੋਂ, ਉਹ ਲਿਆ ਕੇ ਮੰਡੀ 'ਚ ਵੇਚਦਾ ਹੈ। ਤੇ ਆਪਾਂ ਵੀ ਕਹਿੰਦੇ ਵੀ ਉਹਨੂੰ ਡਿਸਟਰੋਏ ਕਰ ਦਈਏ, ਜ਼ਿਆਦਾ ਵਧੀਆ ਜੀ। ਉਹ ਉਹਨੂੰ ਨਾ ਵੇਚਣ ਵਾਸਤੇ ਨਾ ਦਈਏ ਆਪਾਂ ਉਹਨੂੰ, ਨਹੀਂ ਤਾਂ ਉਹ ਲੈ ਕੇ ਆਊਗਾ ਤਾਂ ਰੇਟ ਖਰਾਬ ਕਰੇਗਾ ਕਰੇਗਾ। ਉਹ ਇੱਥੇ ਨਾ ਕਰੇਗਾ ਤਾਂ ਪਿੰਡਾਂ 'ਚ ਵਿਕੀ ਜਾਂਦੀ ਹੈ ਜੀ। ਉਹ ਸੱਪਾਂ ਵਾਲੀ ਧਰਮਪੁਰੇ ਕਈ ਥਾਂ ਉਹਨੇ ਬਣੇ ਪਏ ਆ ਜੀ, ਉੱਥੇ ਵਿਕੀ ਜਾਂਦੀ ਹੈ ਉਹ। ਉਹ ਜਾ ਕੇ ਮੰਡੀਆਂ 'ਚ ਮੰਨ ਲਓ ਮੇਰਠ ਹੈ, ਦਿੱਲੀ ਹੈ, ਜਿੱਥੇ ਵੀ ਹੈ, ਉਹ ਬਰਾਬਰ ਚੰਗੀ ਗੱਡੀ ਦੇ ਬਰਾਬਰ ਕੇਰ ਦੀ ਗੱਡੀ ਲੱਗੀ ਹੁੰਦੀ ਹੈ ਤੇ ਉਹ ਚੰਗੀ ਗੱਡੀ ਨੂੰ ਮਾਰ ਕਰਦੀ ਹੈ ਉਹ। ਇਸ ਕਰਕੇ ਅਵੋਇਡ ਕਰੋ ਜੀ ਉਸ ਚੀਜ਼ ਨੂੰ, ਉਹਨੂੰ ਡਿਸਟਰੋਏ ਕਰ ਦਿਓ, ਦੱਬ ਦਿਓ, ਜੋ ਵੀ ਹੈ ਤੁਸੀਂ ਉਹਨੂੰ ਕੁਛ ਨਾ ਕੁਛ ਉਹਦਾ ਹੱਲ ਕਰ ਦਿਓ ਜੀ।
ਇੱਕ ਕੀ ਲੱਗਦਾ ਹੈਗਾ ਵੀ ਦਸ ਕੁ ਦਿਨਾਂ ਤੱਕ ਵੀ ਰੇਟ ਆ ਜਿਹੜਾ ਉਹ ਵਧੇਗਾ? ਕਿਉਂਕਿ ਕਈ ਕਿਸਾਨ ਵੀਰ ਪੁੱਛਦੇ ਆ,
ਸਾਰੀ ਗੱਲ ਮੌਸਮ ਤੇ ਹੈ ਜੀ, ਸਾਰੀ ਗੱਲ ਮੌਸਮ ਤੇ ਹੈ ਜੀ। ਮੌਸਮ ਹੈ, ਅੱਜ ਜਿਵੇਂ ਧੁੰਦ ਸੀਗੀ ਜੀ, ਦੋ ਵਜੇ ਤੱਕ ਧੁੰਦ ਸੀਗੀ, ਅੱਜ ਮੌਸਮ ਖੁੱਲੇ ਜੀ। ਅਗਲੀ ਮੰਡੀਆਂ 'ਚ ਮੌਸਮ ਖੁੱਲਿਆ ਜੀ, ਬਿਹਾਰ, ਯੂਪੀ ਸਾਰੀ ਮੰਡੀਆਂ 'ਚ ਪੁੱਛਿਆ ਜੀ, ਵਪਾਰੀ ਆਏ ਹੈ, ਉਹ ਕਹਿੰਦੇ ਕੁਛ ਨਾ ਕੁਛ ਸਾਡੇ ਮੌਸਮ ਖੁੱਲਿਆ ਤੇ ਲੋਕਾਂ ਦਾ ਜੀ ਕਰਨ ਲੱਗ ਗਿਆ ਖਾਣ ਵਾਸਤੇ। ਉਹੀ ਗੱਲ ਹੈ ਜੀ, ਮੌਸਮ ਜੇ ਐਵੇਂ ਥੋੜੀ ਧੁੱਪ ਨਿਕਲੀ ਰਹੀ ਤੇ ਕਿੰਨੂ ਵਧੀਆ ਵਿਕੇਗਾ ਜੀ।
ਪਰ ਉਹ ਜਿਵੇਂ ਆਪਣੇ ਵੀ ਇਹ ਕਹਿ ਰਿਹਾ, ਮਤਲਬ ਕਹਿ ਰਹੇ ਆ ਵੀ ਦਸ ਤਰੀਕ ਤੱਕ ਜਿਹੜੇ ਸੰਭਾਵਨਾ ਵਾ, ਜਿਹੜਾ ਮੌਸਮ ਹੈ ਉਹ ਇਦਾਂ ਰਹਿਣ ਦੀ ਇੱਕ ਮਤਲਬ ਜਿਹੜੀ ਦਿੱਤਾ ਹੈ।
ਉਹ ਗੱਲ ਹੈ ਜੀ, ਆਪਣੇ ਕੋਲ ਇੱਥੇ ਰਹਿ ਜੇ ਕੋਈ ਦਿੱਕਤ ਨਹੀਂ, ਅਗਲੀ ਮੰਡੀਆਂ ਖੁੱਲੀ ਰਹਿਣਗੀਆਂ ਤਾਂ ਗਾਹਕ ਹੀ ਗਾਹਕ ਰਹੂਗਾ ਜੀ। ਅਸੀਂ ਤਾਂ ਆਪ ਚਾਹੁੰਦੇ ਹਾਂ ਜੀ ਆਪਣੇ ਤਾਂ ਕੋਈ ਗੱਲ ਨਹੀਂ, ਮੌਸਮ ਠੰਡਾ ਰਹੇ ਜੀ, ਪਰ ਅੱਗੇ ਖੁੱਲਾ ਰਹੇ।
ਆਮਦ ਆਮਦ ਕਿਵੇਂ ਦੇਖਦੇ ਹੋ, ਆਮਦ ਕੀ ਚੱਲ ਰਹੀ,
ਆਮਦ ਅਰਾਈਵਲ ਜਿਹੜੀ ਹੈ ਹੁਣ ਦੋ ਦਿਨ ਹੋਏ ਹੈ ਜੀ, ਰੇਟ ਨਿਕਲਿਆ ਨਾਲ ਦੀ ਨਾਲ ਅੱਜ ਅਰਾਈਵਲ ਕੁਝ ਵਧੀ ਹੈ ਜੀ, ਤੇ ਬਸ ਮੇਨ ਰੇਟ ਤੇ ਹੀ ਹੈ ਜੀ, ਸਾਰਿਆਂ ਨੇ ਤੋੜਾ ਬੰਦ ਕਰ ਰੱਖਿਆ ਸੀਗਾ ਜੀ।
ਕਿੰਨੀ ਕੁ ਅਰਾਈਵਲ ਕਿੰਨੀ ਕੁ ਆ ਰਹੀ ਹੈ?
ਆਹੀ ਹਜ਼ਾਰ ਪੰਦਰਾਂ ਸੌ ਕੁਇੰਟਲ ਦੀ ਮੰਨ ਕੇ ਚੱਲੀਏ ਜੀ।
ਠੀਕ ਹੈ, ਧੰਨਵਾਦ ਬਾਈ। ਤਾਂ ਅਬੋਹਰ ਮੰਡੀ ਦੇ ਵਿੱਚ ਜਿਹੜਾ ਅੱਜ ਦਾ ਭਾਅ ਹੈ ਉਹ ਤੁਹਾਨੂੰ ਦੱਸ ਦਈਏ ਕਿ ਮੰਡੀ ਦੇ ਵਿੱਚ ਅੱਜ ਕਿੰਨੂ ਆ ਜਿਹੜਾ ਉਹ ਪੰਦਰਾਂ ਰੁਪਏ ਵਧੀਆ ਕੁਆਲਿਟੀ ਦਾ ਵਿਕਿਆ। ਤਾਂ ਕੇਰ ਨੂੰ ਲੈ ਕੇ ਇੱਕ ਜਿਹੜਾ ਸਵਾਲ ਹੈ ਉਹ ਕਿਸਾਨ ਜਥੇਬੰਦੀਆਂ ਵੱਲੋਂ ਵੀ ਖੜਾ ਕੀਤਾ ਗਿਆ, ਤਾਂ ਮਾਰਕੀਟ ਕਮੇਟੀ ਵੱਲੋਂ ਵੀ ਜਿਹੜਾ ਉਹਨਾਂ ਦੇ ਵੀ ਧਿਆਨ 'ਚ ਲਿਆਂਦਾ ਗਿਆ ਕਿ ਕੇਰ ਹੈ ਜਿਹੜੀ ਮੰਡੀ 'ਚ ਨਾ ਲਿਆਂਦੀ ਜਾਵੇ, ਉਹਦਾ ਨੁਕਸਾਨ ਹੈ ਜਿਹੜਾ ਉਹ ਹੁੰਦਾ। ਤਾਂ ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਵੀਰੋ। ਅੱਜ ਦੇ ਜਿਹੜੇ ਰੇਟ ਹੈ ਅੱਜ ਦੇ ਜਿਹੜੇ ਰੇਟ ਹੈ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਅਸੀਂ ਕਿ ਮੰਡੀ 'ਚ ਜਿਹੜਾ ਕਿੰਨੂ ਹੈ ਉਹ ਅੱਜ ਦੋ ਹਜ਼ਾਰ ਪੰਦਰਾਂ ਸੌ ਦੋ ਹਜ਼ਾਰ ਕੁਇੰਟਲ ਦੇ ਕਰੀਬ ਕਿੰਨੂ ਆ ਜਿਹੜਾ ਆਇਆ, ਤੇ ਰੇਟ ਆ ਜਿਹੜਾ ਉਹ ਪੰਦਰਾਂ ਰੁਪਏ ਕਿੰਨੂ ਆ ਜਿਹੜਾ ਦਸ ਤੋਂ ਪੰਦਰਾਂ ਰੁਪਏ ਰੇਟ ਆ ਜਿਹੜਾ ਮੰਡੀ ਦੇ ਵਿੱਚ ਰਿਹਾ। ਤਾਂ ਜਿਹੜੀ ਆਸ ਕਿਸਾਨਾਂ ਨੂੰ ਇੱਕ ਹੈਗੀ ਹੈ ਕਿ ਰੇਟ ਜਿਹੜਾ,
ਹਾਂਜੀ, ਲੈਣਾ ਮਾਲ ਤੁਸੀਂ? ਬੋਲੋ ਜੀ। ਬੋਲੋ ਕੀ? ਕੱਲ ਬਾਰਾਂ ਵੀ ਵੇਚੇ ਸੀ ਜੀ, ਅੱਜ ਸਾਢੇ ਨੌ ਨਹੀਂ ਵੇਚੇ ਜੀ ਸਰਦਾਰ ਜੀ।
ਅੱਛਾ, ਇਹਦਾ ਕੀ ਰੇਟ ਲੱਗਿਆ ਹੁਣ?
ਕੱਲ ਕੱਲ ਬਾਰਾਂ ਮੇਰੇ ਕੋਲ ਮੈਂ ਹੀ ਵੇਚਿਆ ਸੀ ਬਾਰਾਂ ਰੁਪਏ ਜੀ, ਅੱਜ ਦਾ ਨੌ ਰੁਪਏ ਰੇਟ ਲੱਗਿਆ ਜੀ, ਅੱਜ ਬੰਦਾ ਜੀ।
ਨੌ ਰੁਪਏ ਰੇਟ ਅੱਜ ਲੱਗਿਆ, ਕੱਲ ਆਹੀ ਰੇਟ ਆ ਜਿਹੜਾ ਬਾਰਾਂ ਰੁਪਏ ਇਹਨਾਂ ਨੇ ਵੇਚਿਆ ਸੀ ਮਾਲ। ਤਾਂ ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਆ, ਮੰਡੀ ਤੁਹਾਨੂੰ ਦਿਖਾ ਰਹੇ ਆ, ਜਿਵੇਂ ਹਰ ਰੋਜ਼ ਆਪਾਂ ਸ਼ੇਅਰ ਕਰਦੇ ਹੁੰਦੇ ਆ ਕਿ ਮੰਡੀ 'ਚ ਕਿੰਨੂ ਹੈ ਜਿਹੜਾ ਉਹਦੀ ਆਮਦ ਲਗਾਤਾਰ ਜਾਰੀ ਹੈ, ਕਿੰਨੂ ਹੈ ਜਿਹੜਾ ਆ ਰਿਹਾ, ਤੇ ਰੇਟ ਨੂੰ ਲੈ ਕੇ ਇੱਕ ਜਿਹੜਾ ਹੈਗਾ ਸੀ ਉਹ ਆਸ ਹੈ ਕਿ ਆਉਣ ਵਾਲੇ ਹਫ਼ਤੇ ਦਸ ਦਿਨਾਂ ਦੇ ਵਿੱਚ ਰੇਟ ਹੈ ਜਿਹੜਾ ਉਹ ਬਣੂਗਾ, ਕਿੰਨੂ ਦਾ ਜਿਹੜਾ ਰੇਟ ਹੈ ਉਹ ਕਿਤੇ ਨਾ ਕਿਤੇ ਵਧੂਗਾ ਜ਼ਰੂਰ। ਤਾਂ ਅਪਡੇਟ ਹੈ ਜਿਵੇਂ ਤੁਹਾਡੇ ਤੱਕ ਹਰ ਰੋਜ਼ ਲੈ ਕੇ ਆਉਣੇ ਆ, ਤਾਂ ਉਸੇ ਲਈ ਅੱਜ ਵੀ ਜਿਹੜੀ ਤੀਹ ਜਨਵਰੀ ਦੋ ਹਜ਼ਾਰ ਚੌਵੀ ਦੇ ਭਾਅ ਤੁਹਾਡੇ ਨਾਲ ਸ਼ੇਅਰ ਕਰ ਰਹੇ ਆ। ਮੰਡੀ 'ਚ ਕਿੰਨੂ ਆ ਜਿਹੜਾ ਉਹ ਆਇਆ ਹੋਇਆ। ਤਾਂ ਓਮ ਪ੍ਰਕਾਸ਼ ਜੀ, ਮੋਹਨ ਲਾਲ ਜੀ ਦਾ ਧੰਨਵਾਦ, ਨਰਾਣੀਆਂ ਜੀ ਦਾ, ਨਿਹਾਲ ਖੇੜੇ ਤੋਂ ਹੰਸਰਾਜ ਜੀ ਦਾ। ਮੀਡੀਅਮ ਕਿੰਨੂ ਦਾ ਰੇਟ ਹੈ ਬਾਈ ਜਿਹੜਾ ਦਸ ਗਿਆਰਾਂ ਰੁਪਏ ਜਿਹੜਾ ਉਹ ਮੰਡੀ 'ਚ ਰਿਹਾ। ਅਬੋਹਰ ਕਿੰਨੂ ਮੰਡੀ ਤੋਂ ਲਾਈਵ ਤੁਹਾਨੂੰ ਦਿਖਾ ਰਹੇ ਆ। ਮੰਡੀ 'ਚ ਅੱਜ ਦਸ ਤੋਂ ਪੰਦਰਾਂ ਰੁਪਏ ਕਿੰਨੂ ਆ ਜਿਹੜਾ ਵਿਕਿਆ, ਵਧੀਆ ਕੁਆਲਿਟੀ ਦਾ ਕਿੰਨੂ ਪੰਦਰਾਂ ਰੁਪਏ ਤੱਕ ਵਿਕਿਆ। ਤਾਂ
ਸਾਢੇ ਬਾਰਾਂ।
ਸਾਢੇ ਬਾਰਾਂ ਰੁਪਏ ਦੀ ਬੋਲੀ ਹੈ ਜਿਹੜੀ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ ਵਿਖਾਉਣ ਦੀ। ਸਾਢੇ ਬਾਰਾਂ ਰੁਪਏ, ਸਾਢੇ ਬਾਰਾਂ, ਸਾਢੇ ਬਾਰਾਂ ਰੁਪਏ ਕਿੰਨੂ ਹੈ, ਬੋਲੀ ਇਹਦੀ ਚੱਲ ਰਹੀ ਹੈ, ਹੌਲੀ ਹੌਲੀ ਆਵਾਜ਼ਾਂ ਮਾਰ ਰਹੇ ਆ।
ਨਿਹਾਲ ਕਿਹੜਾ ਚਾਹ ਮੁੜ ਜਾਣਗੇ, ਸਾਢੇ ਬਾਰਾਂ ਰੁਪਏ ਵਿਕਣ।
ਸਾਢੇ ਬਾਰਾਂ ਰੁਪਏ ਕਿੰਨੂ ਵੇਚ ਰਿਹਾ ਬਾਈ, ਕਹਿੰਦਾ ਵੇਚਣਾ ਤਾਂ
ਹਾਂਜੀ, ਤਾਂ ਫਿਰ ਨਾਲ ਦੀ ਨਾਲ ਹੀ ਕਰ
ਨਿਹਾਲ ਕਿਹੜਾ ਸੱਤ ਅੱਠ ਸੌ ਰੁਪਏ ਬਾਟੋ ਮਿਲੇਗਾ ਉੱਥੇ ਨਿਕਲੇਗਾ ਭਾਈ ਜੀ।
ਦੱਸੋ ਬਾਈ।
ਨਿਹਾਲ ਕਿਹੜਾ ਛੋਟੀਆਂ ਸੱਤ ਅੱਠ ਸੌ ਰੁਪਏ ਬਾਟੋ ਮਿਲੇਗਾ।
ਸਾਢੇ ਬਾਰਾਂ ਰੁਪਏ ਮਾਲ ਹੈ ਜਿਹੜਾ ਉਹ ਸਾਢੇ ਸੱਤ ਸਾਢੇ ਬਾਰਾਂ ਰੁਪਏ ਵਿਕਿਆ ਮਾਲ ਬਾਈ ਇਹ। ਤਾਂ ਲਗਾਤਾਰ ਬੋਲੀ ਵੀ ਤੁਹਾਨੂੰ ਲਾਈਵ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਜੇ ਕੋਈ ਹੁੰਦੀ ਹੈ ਮੌਕੇ ਤੇ। ਤਾਂ ਕੇਰ ਨੂੰ ਲੈ ਕੇ ਜਿਹੜਾ ਸਵਾਲ ਪੈਦਾ ਹੋਇਆ ਸੀ ਵੀ ਕੇਰ ਨਾ ਲਿਆਂਦੀ ਜਾਵੇ, ਦੂਜੇ ਮਾਲ ਹੈ ਜਿਹੜੇ ਉਹਦਾ ਰੇਟ ਹੈ ਉਹ ਕੇਰ ਡਾਊਨ ਕਰ ਦਿੰਦੀ ਹੈ। ਤਾਂ ਲਗਭਗ ਦੱਸਿਆ ਜਾ ਰਿਹਾ ਹੈ ਕਿ ਸੱਠ ਪਰਸੈਂਟ ਕਿੰਨੂ ਆ ਜਿਹੜਾ ਉਹ ਟੁੱਟ ਚੁੱਕਿਆ। ਤਾਂ ਉਹਦੇ 'ਚ ਤੁਸੀਂ ਖੁਦ ਵੀ ਕਮੈਂਟ ਕਰਕੇ ਵੀਰੋ ਦੱਸਿਓ ਕਿ ਤੁਹਾਡੇ ਪਿੰਡ ਕਿੰਨਾ ਕੁ ਮਾਲ ਟੁੱਟ ਗਿਆ, ਕਿਹੜੇ ਪਿੰਡ ਦੇ ਵਿੱਚ, ਜਿਹੜੇ ਜਿਹੜੇ ਪਿੰਡ ਦੇ ਵੀਰ ਜੁੜੇ ਆ। ਤਾਂ ਰੇਟ ਹੈ ਜਿਹੜਾ ਉਹ ਵਧਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਤਾਂ ਮੰਡੀ ਦੇ ਵਿੱਚ ਅੱਜ ਦੇ ਜਿਹੜੇ ਭਾਅ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਆ। ਅਬੋਹਰ ਕਿੰਨੂ ਮੰਡੀ ਦੇ ਵਿੱਚ ਜਿਹੜਾ ਰੇਟ ਹੈ ਅੱਜ ਉਹ ਪੰਦਰਾਂ ਰੁਪਏ ਕਿਲੋ ਕਿੰਨੂ ਹੈ ਜਿਹੜਾ ਮੰਡੀ 'ਚ ਵਧੀਆ ਕੁਆਲਿਟੀ ਵਾਲਾ ਵਿਕਿਆ। ਐਵਰੇਜ ਭਾਅ ਦਸ ਤੋਂ ਤੇਰਾਂ ਰੁਪਏ ਤੱਕ ਜਿਹੜਾ ਰਿਹਾ, ਜੋ ਸਾਢੇ ਬਾਰਾਂ ਰੁਪਏ ਤੁਹਾਨੂੰ ਬੋਲੀ ਵੀ ਦਿਖਾਈ ਗਈ ਹੈ। ਤਾਂ ਇੱਕ ਵੀਰ ਜਿਹੜਾ ਲੈ ਕੇ ਆਇਆ ਸੀ, ਉਹਨੂੰ ਉਮੀਦ ਹੈ ਵੀ ਉਹਨਾਂ ਅਠਾਰਾਂ ਉੱਨੀ ਰੁਪਏ ਕਿਲੋ ਦੇ ਹਿਸਾਬ ਨਾਲ ਜਿਹੜਾ ਕਿੰਨੂ ਹੈ ਉਹ ਜ਼ਰੂਰ ਵਿਕੂਗਾ। ਤਾਂ ਜਿਹੜੇ ਜਿਹੜੇ ਵੀ ਵੀਰ ਜੁੜ ਰਹੇ ਆ, ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ।
ਚਾਰ ਕੌਰ ਉਹ ਦੇਖੀ ਸਰਦਾ ਚਾਰ ਕੌਰ।
ਤਾਂ ਜਿਹੜਾ ਅੱਜ ਭਾਅ ਉਹ ਪੰਦਰਾਂ ਰੁਪਏ ਕਿਲੋ ਹੈ ਜਿਹੜਾ ਉਹ ਵਿਕਿਆ। ਹਰਜਿੰਦਰ ਸਿੱਧੂ ਮਲੂਕਪੁਰ ਤੋਂ ਵੀਰ ਜੁੜੇ ਆ, ਇਹਨਾਂ ਦਾ ਧੰਨਵਾਦ ਕਰਦੇ ਆ। ਕਹਿੰਦੇ ਚਾਲੀ ਰੁਪਏ ਕਿਲੋ ਜਿਹੜਾ ਕਿੰਨੂ ਆ ਹੋਣਾ ਚਾਹੀਦਾ, ਬਿਲਕੁਲ ਹੋਣਾ ਚਾਹੀਦਾ ਬਾਈ। ਅਸੀਂ ਤਾਂ ਆਪ ਇਹੀ ਜਿਹੜੀ ਕੋਸ਼ਿਸ਼ ਰਹਿੰਦੀ ਹੈ ਵੀ ਵੱਧ ਤੋਂ ਵੱਧ ਰੇਟ ਆ ਜਿਹੜਾ ਉਹ ਕਿਸਾਨਾਂ ਨੂੰ ਮਿਲਣਾ ਚਾਹੀਦਾ, ਫਸਲਾਂ ਦਾ ਪੂਰਾ ਭਾਅ ਮਿਲੂਗਾ ਤਾਂ ਹੀ ਜਿਹੜਾ ਕਿਸਾਨੀ ਜਦੋਂ ਖੁਸ਼ਹਾਲ ਹੋਊਗੀ ਤਾਂ ਉਦੋਂ ਹੀ ਸਾਰਾ ਕੁਝ ਜਿਹੜਾ ਖੁਸ਼ਹਾਲ ਹੋ ਸਕਦਾ। ਜਿੰਨਾ ਚਿਰ ਸਾਡੀ ਕਿਸਾਨੀ ਹੈ ਜਿਹੜੀ ਉਹ ਖੁਸ਼ਹਾਲ ਨਹੀਂ, ਓਨਾ ਚਿਰ ਜਿਹੜਾ ਕੁਝ ਨਹੀਂ ਜਿਹੜਾ ਬਣ ਸਕਦਾ। ਤਾਂ ਅਬੋਹਰ ਕਿੰਨੂ ਮੰਡੀ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਮਾਲ ਆ ਵੀ ਰਿਹਾ, ਨਾਲੋਂ ਨਾਲ ਵਿਕ ਵੀ ਰਿਹਾ। ਆਹ ਕੀ ਰੇਟ ਵਿਕਿਆ ਵੀਰੇ?
ਆਹਾ ਕਿਹਨੇ ਲਿਆ? ਸਾਢੇ ਪੰਦਰਾਂ ਰੁਪਏ। ਕਿਹੜੇ ਪਿੰਡ ਦਾ? ਬਕੈਨ ਵਾਲੇ ਦਾ ਬਾਈ ਦਾ ਕਿੰਨੂ ਹੈ, ਸਾਢੇ ਪੰਦਰਾਂ ਰੁਪਏ ਵਿਕਿਆ ਵੀਰੋ ਮੰਡੀ ਦੇ ਵਿੱਚ। ਆ ਤੁਸੀਂ ਦੇਖ ਸਕਦੇ ਹੋ। ਕਿੰਨੇ ਕਰੇਟ ਹੈ? ਇੱਕ ਸੌ ਦਸ ਕਰੇਟ ਮਾਲ ਹੈ। ਤੁਹਾਨੂੰ ਦਿਖਾ ਦਾਂ ਕਿੰਨੂ ਮੈਂ, ਦੇਖ ਸਕਦੇ ਹੋ ਤੁਸੀਂ ਕਰੇਟਾਂ ਦੇ ਵਿੱਚ ਭਰਿਆ ਜਾ ਰਿਹਾ। ਕਿੱਥੇ ਜਾ ਰਿਹਾ ਇਹ? ਕਿੱਥੇ ਜਾ ਰਿਹਾ? ਜਾ ਕਿੱਥੇ ਰਿਹਾ ਇਹ? ਕਿੱਥੇ ਜਾ ਰਿਹਾ?
ਪਤਾ ਨਹੀਂ ਕਿਧਰ ਦਾ ਵਪਾਰੀ ਭਰ ਰਿਹਾ।
ਤਾਂ ਸਾਢੇ ਪੰਦਰਾਂ ਰੁਪਏ ਕਿਲੋ ਕਿੰਨੂ ਹੈ ਜਿਹੜਾ ਮੰਡੀ ਦੇ ਵਿੱਚ ਵਧੀਆ ਕੁਆਲਿਟੀ ਵਾਲਾ ਵਿਕਿਆ, ਤੁਹਾਨੂੰ ਦਿਖਾ ਰਹੇ ਆ ਜਿਹੜਾ। ਤਾਂ ਲਾਈਵ ਤਸਵੀਰਾਂ ਤੁਹਾਡੇ ਨਾਲ। ਜਨਤ ਜੀ, ਅੱਜ ਦਾ ਜਿਹੜਾ ਰੇਟ ਹੈ ਉਹ ਸਾਢੇ ਪੰਦਰਾਂ ਰੁਪਏ ਕਿਲੋ ਸਿਰਾ ਕਿੰਨੂ ਹੈ ਜਿਹੜਾ ਮੰਡੀ ਦੇ ਵਿੱਚ ਵਧੀਆ ਕੁਆਲਿਟੀ ਵਾਲਾ, ਉਹ ਅੱਜ ਵਿਕਿਆ। ਤਾਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਅਬੋਹਰ ਕਿੰਨੂ ਮੰਡੀ ਦੀਆਂ, ਤੇ ਦੇਖ ਸਕਦੇ ਹੋ ਤੁਸੀਂ ਵੀਰੋ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੰਨੇ ਵੀ ਵੀਰ ਜੁੜੇ ਆ, ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਹੜਾ ਤੁਸੀਂ ਵੀਡੀਓ ਵੇਖਦੇ ਹੋ, ਸ਼ੇਅਰ ਕਰਦੇ ਹੋ। ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।